ਹਟੋ ਬਲਵੰਤ ਭਾਜੀ, ਬਲਵੰਤ ਭਾਜੀ।
ਬਿਲਕੁਲ ਤੁਸੀਂ ਦੇਖਿਆ।
ਨਗਰ ਨਿਗਮ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ?
ਅੱਜ ਪਟਿਆਲਾ ਦੇ ਵਿੱਚ ਕਾਰਪੋਰੇਸ਼ਨ ਇਲੈਕਸ਼ਨਾਂ ਨੂੰ ਲੈ ਕੇ ਜਿੱਥੇ ਆਮ ਆਦਮੀ ਪਾਰਟੀ ਵੱਲੋਂ, ਸਾਡੇ ਸਾਰੇ ਸਾਥੀਆਂ ਵੱਲੋਂ ਅਸੀਂ ਇੱਕ ਟੀਮ ਬਣ ਕੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਗਰੰਟੀਆਂ ਪਟਿਆਲਾ ਨੂੰ ਦਿੱਤੀਆਂ ਨੇ, ਪੰਜ ਗਰੰਟੀ, ਜਿਹਦੇ ਨਾਲ ਸ਼ਹਿਰ ਦੀ ਨੁਹਾਰ ਜਿਹੜੀ ਉਹ ਬਦਲੀ ਜਾਏਗੀ। ਉੱਥੇ ਹੀ ਉਸ ਤੋਂ ਬਾਅਦ ਅੱਜ 34 ਨੰਬਰ ਵਾਰਡ ਦੇ ਉਮੀਦਵਾਰ ਸ਼੍ਰੀ ਤਜਿੰਦਰ ਮਹਿਤਾ ਜੀ, ਜਿਹੜੇ ਸਾਡੇ ਪਾਰਟੀ ਦੇ ਬੜੇ ਸੀਨੀਅਰ ਲੀਡਰ ਨੇ, ਉਹਨਾਂ ਦੇ ਦਫ਼ਤਰ ਦੀ ਇਨੌਗਰੇਸ਼ਨ ਦੇ ਲਈ, ਦਫ਼ਤਰ ਦੇ ਉਦਘਾਟਨ ਦੇ ਲਈ ਆਇਆ ਔਰ ਜਿਹੋ ਜਿਹਾ ਉਤਸ਼ਾਹ ਸਾਨੂੰ ਦੇਖਣ ਨੂੰ ਮਿਲਿਆ, ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ 34 ਨੰਬਰ ਵਾਰਡ ਦੇ ਨਾਲ ਨਾਲ ਸਮੁੱਚੇ ਪਟਿਆਲਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬਹੁਮਤ ਦੇ ਨਾਲ ਸਾਡੇ ਐਮਸੀਜ਼ ਨੇ ਜਿਹੜੇ ਉਹ ਜਿੱਤਣਗੇ ਔਰ ਇੱਕ ਪਰਿਵਾਰ ਦੀ ਤਰ੍ਹਾਂ, ਇੱਕ ਟੀਮ ਦੀ ਤਰ੍ਹਾਂ ਕਾਰਪੋਰੇਸ਼ਨ ਦੇ ਵਿੱਚ ਆਪਣਾ ਮੇਅਰ ਬਣਾ ਕੇ ਪਟਿਆਲੇ ਦੀ ਔਰ ਪਟਿਆਲੇ ਦੇ ਲੋਕਾਂ ਦੀ ਸੇਵਾ ਕਰਨਗੇ।
ਅੱਜ ਪਟਿਆਲਾ ਰਾਜਾ ਵੜਿੰਗ ਪਹੁੰਚੇ, ਉਹਦਾ ਸਾਫ਼ ਤੌਰ ਤੇ ਇਲਜ਼ਾਮ ਹੈ ਕਿ ਸਾਡੇ ਕਾਗਜ਼, ਸਾਡੇ ਵਰਕਰਾਂ ਦੇ ਕਾਗਜ਼ ਪਾੜੇ ਗਏ ਨੇ, ਤੇ ਉਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਦੇਖੋ, ਇਸ ਤਰ੍ਹਾਂ ਹੈ ਕਿ ਨਾਚ ਨਾ ਜਾਣੇ ਅੰਗ ਟੇਢਾ। ਕਾਂਗਰਸ ਪਾਰਟੀ ਕੋਲ ਪੰਜਾਬ ਦੇ ਬਹੁਤ ਸਾਰੇ ਵਾਰਡਾਂ ਦੇ ਵਿੱਚ ਉਹਨਾਂ ਨੂੰ ਖੜਾ ਕਰਨ ਨੂੰ ਬੰਦੇ ਨਹੀਂ ਤੇ ਆਏ ਹੈਗੇ। ਸੋ ਉਹਨਾਂ ਕੋਲ ਇਹਨਾਂ ਐਲੀਗੇਸ਼ਨ ਤੋਂ ਇਲਾਵਾ ਹੋਰ ਹੈ ਨਹੀਂਗਾ ਕੁਛ। ਇਹ ਕਹਿਣਾ ਉਹਨਾਂ ਦਾ ਆਪਣੇ ਆਪ ਦੇ ਵਿੱਚ ਇੱਕ ਕਬੂਲਨਾਮਾ ਹੈ ਕਿ ਉਹ ਹਾਰ ਮੰਨ ਚੁੱਕੀ ਹੈ ਕਾਂਗਰਸ ਪਾਰਟੀ।
ਕਿਹੜੀ ਕਿਹੜੀ ਗਰੰਟੀਆਂ ਨੂੰ ਲੈ ਕੇ ਆਏ ਜਿਹੜੀ ਇਹ ਨਗਰ ਚੋਣਾਂ ਜਿਹੜੀ?
ਪੰਜ ਗਰੰਟੀਆਂ ਅਸੀਂ ਦਿੱਤੀਆਂ ਨੇ ਜੀ, ਜਿਹਦੇ ਵਿੱਚ ਪਹਿਲੇ ਨੰਬਰ ਤੇ ਪਟਿਆਲੇ ਸ਼ਹਿਰ ਨੂੰ ਗ੍ਰੀਨ ਔਰ ਕਲੀਨ ਸਿਟੀ ਦਾ ਰੁਤਬਾ ਦਿਵਾਉਣ ਦੇ ਲਈ 50 ਇਲੈਕਟ੍ਰਿਕ ਬੱਸਸ ਨੇ ਜਿਹੜੀਆਂ ਉਹ ਚਲਾਈਆਂ ਜਾਣਗੀਆਂ, ਜਿਹਦੇ ਨਾਲ ਟ੍ਰੈਫਿਕ ਵੀ ਘਟੇਗਾ, ਜਿਹਦੇ ਨਾਲ ਵਾਤਾਵਰਣ ਵੀ ਠੀਕ ਰਹੇਗਾ। ਉਹਨਾਂ ਦੇ ਡਿਪੂ ਔਰ ਚਾਰਜਿੰਗ ਸਟੇਸ਼ਨ ਬਣਨਗੇ। ਇਸੇ ਤਰੀਕੇ ਦੇ ਨਾਲ 100% ਸੀਵਰੇਜ ਦਾ ਕੰਮ ਹੈ ਜਿਹੜਾ ਉਹ ਕੀਤਾ ਜਾਏਗਾ। ਉਹਦੇ ਲਈ ਜਿੰਨੀ ਕਪੈਸਿਟੀ ਐਨਹਾਂਸਮੈਂਟ ਹੈ ਉਹ ਕੀਤੀ ਜਾਏਗੀ ਸੀਵਰੇਜ ਟ੍ਰੀਟਮੈਂਟ ਪਲਾਂਟ ਦੀ। ਜਿਹੜੇ ਸਰਫੇਸ ਵਾਟਰ ਦੇ ਉੱਪਰ ਜ਼ਮੀਨੀ ਪਾਣੀ ਦੇ ਜ਼ਰੀਏ ਸਮੁੱਚੇ ਪਟਿਆਲੇ ਦੇ ਕੱਲੇ ਕੱਲੇ ਘਰ ਨੂੰ ਪੀਣ ਵਾਲਾ ਪਾਣੀ ਪਹੁੰਚਾਇਆ ਜਾ ਸਕੇ, ਉਹਦੇ ਲਈ 87 MLD ਦੇ ਤਿੰਨ ਨਵੇਂ ਪ੍ਰੋਜੈਕਟ ਨੇ ਜਿਹੜੇ ਉਹ ਵਿੱਢੇ ਜਾਣਗੇ। ਜੋ ਪਾਰਕਿੰਗ ਦੀ ਬਹੁਤ ਵੱਡੀ ਲੋੜ ਹੈ ਲੰਬੇ ਸਮੇਂ ਤੋਂ, ਨਵੇਂ ਬੱਸ ਸਟੈਂਡ ਦੇ ਸਾਹਮਣੇ ਉੱਥੇ ਇੱਕ ਪਾਰਕਿੰਗ ਡਿਵੈਲਪ ਕੀਤੀ ਜਾਏਗੀ। ਰਾਜਪੁਰਾ ਸਰਹੰਦ ਕਨੈਕਟਿੰਗ ਰੋਡ ਨੂੰ ਫੋਰ ਲੇਨ ਕੀਤਾ ਜਾਏਗਾ ਔਰ ਜੋ ਪਿਛਲੇ ਸਮੇਂ ਦੇ ਵਿੱਚ ਸ਼ਹਿਰ ਦੀਆਂ ਸੜਕਾਂ, ਗਲੀਆਂ ਬਹੁਤ ਸਾਰੀਆਂ ਪੱਟੀਆਂ ਗਈਆਂ ਸੀਗੀਆਂ, ਕੁਝ ਤਾਂ ਪਿਛਲੇ ਸਰਕਾਰਾਂ ਨੇ ਵੈਸੇ ਹੀ ਨਹੀਂ ਧਿਆਨ ਦਿੱਤਾ ਤੇ ਕਈ ਥਾਵਾਂ ਦੇ ਉੱਪਰ ਜਿਹੜੇ ਪੀਣ ਵਾਲੇ ਪਾਣੀ ਦੇ ਪਾਈਪਾਂ ਵਾਸਤੇ ਜਿਹੜੇ ਪੱਟੇ ਗਏ ਸੀ, ਉਹਨੂੰ 6 ਮਹੀਨੇ ਦੇ ਵਿੱਚ ਵਿੱਚ ਅਸੀਂ ਉਹਨਾਂ ਨੂੰ ਨਵੀਆਂ ਨਕੋਰ ਨੇ ਜਿਹੜੀਆਂ ਉਹ ਬਣਾ ਕੇ 6 ਮਹੀਨੇ ਦੇ ਵਿੱਚ ਦੇਵਾਂਗੇ।
ਜਿਹੜੇ ਹੈਗੇ
ਹਾਂਜੀ।
ਲੱਗਿਆ ਕਿ 35 ਦੁਕਾਨ ਤੇ ਹਜ਼ਾਰਾਂ ਕਰੋੜ ਰੁਪਇਆ ਸੀਵਰੇਜ ਦੇ ਵਿਕਾਸ ਲਈ ਲੱਗਿਆ ਗਿਆ ਜੀ ਪਟਿਆਲੇ ਦੇ ਵਿੱਚ, ਪਰ ਮਾੜਾ ਹਾਲ ਹੈ ਫਿਰ ਵੀ ਜੀ।
ਨਹੀਂ, ਉਹ ਇਸ ਕਰਕੇ ਜੀ ਕਿਉਂਕਿ ਹਜ਼ਾਰਾਂ ਕਰੋੜ ਦੇ ਵਿੱਚੋਂ ਸ਼ਹਿਰਾਂ ਦੇ ਵਿੱਚ ਲੋਕਾਂ ਦੇ ਤਾਂ ਕੁਝ ਕੁ ਹਿੱਸਾ ਹੀ ਲੱਗਦਾ, ਉਹਦਾ 10-20% ਹੀ ਲੱਗਦਾ, ਬਾਕੀ ਤਾਂ ਪਿਛਲੀਆਂ ਸਰਕਾਰਾਂ ਦੇ ਸਮੇਂ ਲੀਡਰਾਂ ਨੇ ਆਪ ਹੀ ਖੁਰਦ-ਪੁਰਦ ਜਿਹੜਾ ਉਹ ਕਰ ਲਿਆ।
ਹੈਰੀਟੇਜ ਸਟੇਟ ਨਹੀਂ ਸਰ, ਤੁਹਾਡੀ ਸਰਕਾਰ ਵੱਲੋਂ ਕਿਹਾ ਸੀ ਜਾਂਚ ਕਰਾਂਗੇ, ਪਰ ਅਜੇ ਤੱਕ ਕੋਈ ਜਾਂਚ ਨਹੀਂ।
ਕੋਈ ਗੱਲ ਨਹੀਂ, ਬੇਫਿਕਰ ਹੋ, ਜਾਂਚ ਦਾ ਜਿਹੜਾ ਪ੍ਰੀਲਿਮਿਨਰੀ ਜਿਹੜੀ ਜਾਂਚ ਪੜਤਾਲ ਵੀ ਹੈ ਔਰ ਉਹਦੇ ਸਹਿਯੋਗ ਵੀ ਜਿਹੜਾ ਉਹ ਕਾਰਪੋਰੇਸ਼ਨ ਨੇ ਦੇਣਾ ਹੁੰਦਾ ਹੈ। ਸੋ ਜਦੋਂ ਕਾਰਪੋਰੇਸ਼ਨ ਬਣ ਗਈ, ਪੰਜਾਬ ਦਾ ਇੱਕ ਨਵਾਂ ਪੈਸਾ ਵੀ ਜਿਸ ਕਿਸੇ ਨੇ ਖਾਧਾ ਉਹਨੂੰ ਬਖਸ਼ਿਆ ਨਹੀਂ ਜਾਊਗਾ।
Thank you.
ਹਾਂ ਸਰ, ਦੱਸ ਦਿਓ ਵਾਰਡ ਕਿਹੜੇ ਵਾਰਡ ਦੇ ਖੜੇ ਹੋ ਤੇ ਕਿੱਦਾਂ ਦਾ ਜਿਹੜਾ ਹੈਗਾ ਤੁਸੀਂ ਲੋਕਾਂ ਦੀ ਕਾਫੀ ਵਿਚਰ ਰਹੇ ਹੋ, ਕਾਫੀ ਲੰਬੇ ਸਮੇਂ ਤੋਂ ਵਿਚਰ ਰਹੇ ਹੋ, ਤੇ ਕਿੱਦਾਂ ਰਿਸਪੌਂਸ ਕਰਾ ਹੈਗਾ ਤੁਹਾਨੂੰ ਮਿਲ ਰਿਹਾ?
ਇਹ ਮੇਰੀ ਆਪਣੀ ਜਨਮ ਭੂਮੀ ਹੈ ਜੀ, ਤੇਜਬਾਗ ਕਲੋਨੀ, ਵਾਰਡ ਨੰਬਰ 34 ਹੈ। ਇਹਦੇ ਵਿੱਚ ਇੱਥੋਂ ਦੇ ਜਿਹੜੇ ਲੋਕ ਨੇ ਬੜੇ ਸੂਝਵਾਨ ਜਿਹੜੇ ਵੋਟਰ ਨੇ, ਮੇਰਾ ਆਪਣਾ ਪਰਿਵਾਰ ਹੀ ਹੈ ਜੀ ਸਾਰਾ ਇਹ। ਇਹਨਾਂ ਦਾ ਆਪਣਾ ਮੰਨਣਾ ਕਿ ਜਿਹਦੀ ਸਰਕਾਰ ਹੈ ਉਹਦਾ MC ਤੇ ਪਰਿਵਾਰ ਦਾ ਬੱਚਾ ਹੀ ਹਾਂ ਮੈਂ। ਸੋ ਮੈਨੂੰ ਬੜਾ ਭਰਵਾਂ ਜਿਹੜਾ ਪਿਆਰ ਹੁੰਗਾਰਾ, ਇਹਦੇ ਨਾਲ ਹੀ ਲੱਗਦੀ ਮਾਰਕਲ ਕਲੋਨੀ, ਹੋਰ ਜਿਹੜੇ ਇਲਾਕੇ ਨੇ ਜਿੱਥੋਂ ਜਿੱਥੋਂ ਦੀਆਂ ਵੋਟਾਂ ਇਸ ਵਾਰਡ ਦੇ ਵਿੱਚ ਆਉਂਦੀਆਂ ਨੇ, ਹਰ ਇੱਕ ਇਲਾਕੇ ਦੇ ਵਿੱਚੋਂ ਬਹੁਤ ਪਿਆਰ, ਸਤਿਕਾਰ, ਆਦਰ ਜਿਹੜਾ ਮਿਲ ਰਿਹਾ ਤੇ ਭਰੋਸਾ ਵੀ ਮਿਲ ਰਿਹਾ ਕਿ ਇਸ ਵਾਰ ਜਿਹੜੀ ਸਰਕਾਰ ਦੇ ਕੌਂਸਲਰ ਨੂੰ ਜਿਹੜਾ ਲੋਕ ਚੁਣਨਗੇ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਿਛਲੇ 2.5-3 ਸਾਲਾਂ ਦੇ ਵਿੱਚ ਪੰਜਾਬ ਲਈ ਜੋ ਕੰਮ ਕੀਤੇ ਨੇ ਉਹ ਵਾਕਈ ਕਾਬਿਲੇ ਤਾਰੀਫ ਨੇ ਤੇ ਲੋਕ ਇਹਦਾ ਜਿਹੜਾ ਸਰਟੀਫਿਕੇਟ ਹੈ ਇਸ ਤੋਂ ਪਹਿਲਾਂ ਆਪਾਂ ਨੂੰ ਦੇ ਚੁੱਕੇ ਨੇ, ਕਿਉਂਕਿ ਪਿਛਲੀਆਂ ਜਿਹੜੀਆਂ ਜਿਮਨੀ ਚੋਣਾਂ ਦੇ ਵਿੱਚ ਤੁਸੀਂ ਦੇਖਿਆ ਕਿ ਚਾਹੇ ਮਾਝਾ, ਮਾਲਵਾ, ਦੁਆਬਾ, ਹਰ ਪਾਸੇ ਜਿਹੜੀ ਆਮ ਆਦਮੀ ਪਾਰਟੀ ਵੱਡੀ ਜਿੱਤ ਨਾਲ ਜਿਹੜਾ ਆਪਣਾ ਪਰਚਮ ਲਹਿਰਾਇਆ। ਸੋ ਕਾਰਪੋਰੇਸ਼ਨ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕ ਬਹੁਤ ਪਿਆਰ ਸਤਿਕਾਰ ਜਿਹੜਾ ਦੇਣ ਵਾਲੇ।
ਹੁਣ ਗੱਲ ਕੀਤੀ ਜਾਵੇ ਇਲੈਕਸ਼ਨ ਦੀ ਜਿਹੜੀ ਹੈਗੀ ਕਾਫੀ ਲੰਬਾ ਟਾਈਮ ਬਾਅਦ ਜਦੋਂ ਹੋਣ ਜਾ ਰਹੀ ਹੈ, ਵਿਕਾਸ ਕਾਰਜ ਵੀ ਕਿਤੇ ਖੜੇ ਹੋਣਗੇ ਲੋਕਾਂ ਵਿੱਚ, ਤੁਸੀਂ ਵਿਚਰ ਰਹੇ ਹੋ, ਜ਼ਿਆਦਾਤਰ ਜਿਹੜੇ ਹੈਗੇ ਵਾਰਡ ਵਿੱਚ ਕਿਹੜੇ ਵਿਕਾਸ ਹੋਣ ਵਾਲੇ ਪੈਂਡਿੰਗ ਨੇ?
ਜਿੰਨੇ ਵੀ ਕੰਮ ਕੋਈ ਬਕਾਇਆ ਨੇ ਜੀ, ਅਸੀਂ ਆਉਂਦੇ ਸਾਰ ਜਿਹੜਾ ਹਾਊਸ ਆਪਣਾ ਬਣਾ ਕੇ ਤੇ ਨਾਲ ਦੀ ਨਾਲ ਉੱਥੋਂ ਜਿੰਨੇ ਵੀ ਪੈਂਡਿੰਗ ਕੰਮ ਨੇ ਉਹਨਾਂ ਦੇ ਮਤੇ ਪਾ ਕੇ ਕੰਮ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਤੇ ਪਟਿਆਲੇ ਸ਼ਹਿਰ ਨੂੰ ਪੂਰੇ ਦੇਸ਼ ਦੇ ਵਿੱਚ ਸਭ ਤੋਂ ਖੂਬਸੂਰਤ ਸ਼ਹਿਰ ਬਣਾਉਣ ਦਾ ਜਿਹੜਾ ਅਸੀਂ ਉਪਰਾਲਾ ਟੀਚਾ ਲੈ ਕੇ ਚੱਲਾਂਗੇ। ਇੱਥੇ ਸਾਡੀਆਂ ਜਿਹੜੀਆਂ ਸੀਵਰੇਜ ਦੀਆਂ ਜਿੰਨੀਆਂ ਸਮੱਸਿਆਵਾਂ ਨੇ, ਕੋਈ ਸੜਕਾਂ ਦੀ ਸਮੱਸਿਆ, ਕੋਈ ਪੀਣ ਵਾਲੇ ਪਾਣੀ ਦੀ ਸਮੱਸਿਆ, ਸਟਰੀਟ ਲਾਈਟ ਦੀ ਜਿਹੜੀਆਂ ਪ੍ਰੋਬਲਮਸ ਨੇ, ਅਵਾਰਾ ਜਾਨਵਰਾਂ ਦੀ ਜਿਹੜੀ ਪ੍ਰੋਬਲਮ ਨੇ, ਡੰਗਰਾਂ ਦੀ ਪ੍ਰੋਬਲਮ ਹੈ, ਇਹ ਸਾਰੇ ਕੰਮਾਂ ਨੂੰ ਅਸੀਂ ਠੀਕ ਕਰਾਂਗੇ। ਹੱਡਾ ਰੋੜੀ ਦੇ ਕੂੜੇ ਦੇ ਢੇਰ ਪਿੱਛੇ ਆਪ ਸਾਰੇ ਜਾਣੂ ਹੋ ਕਿ ਅਸੀਂ ਬੜਾ ਲੰਮਾ ਸੰਘਰਸ਼ ਕਰਕੇ ਜਿਹੜਾ ਇਹ ਕੂੜੇ ਦੇ ਢੇਰ ਨੂੰ ਇੱਥੋਂ ਚੁਕਵਾਇਆ। ਜਿਹੜਾ ਬਾਕੀ ਕੁਝ ਰਹਿ ਗਿਆ ਇਹਨੂੰ ਵੀ ਜੜ੍ਹ ਤੋਂ ਬਿਲਕੁਲ ਖਤਮ ਕਰਕੇ ਅਸੀਂ ਨਾਲ ਦੀ ਨਾਲ ਜਿਹੜਾ ਕੂੜੇ ਦੇ ਪ੍ਰਬੰਧਾਂ ਦਾ ਜਿਹੜਾ ਸਹੀ ਤਰੀਕੇ ਨਾਲ ਮੈਨੇਜਮੈਂਟ ਕਰਾਂਗੇ ਤੇ ਇਹ ਪਟਿਆਲਾ ਸ਼ਹਿਰ ਨੂੰ ਬਸ ਅਸੀਂ ਕਲੀਨ ਸਿਟੀ, ਗ੍ਰੀਨ ਸਿਟੀ ਤੇ ਗਾਰਬੇਜ ਫ੍ਰੀ ਪਟਿਆਲਾ ਜਿਹੜਾ ਲੈ ਕੇ ਅਸੀਂ ਟੀਚਾ ਲੈ ਕੇ ਚੱਲੇ ਹਾਂ ਕਿ ਅਸੀਂ ਬਣਾਵਾਂਗੇ।
ਆਪਣੇ ਵੋਟਰ ਨੂੰ ਕੀ ਅਪੀਲ ਕਰੋਗੇ ਕਿ ਇੰਦਰ ਮਦਨ ਨੂੰ ਕਿਉਂ ਵੋਟ ਪਾਈ ਜਾਵੇ?
ਮੈਨੂੰ ਹੀ ਨਹੀਂ ਜੀ, ਪੂਰੇ ਪੰਜਾਬ ਦੇ ਵੋਟਰਾਂ ਨੂੰ ਮੇਰੀ ਅਪੀਲ ਹੈ ਕਿ ਜਿੱਦਾਂ ਪੰਜਾਬ 'ਚ ਸਰਦਾਰ ਭਗਵੰਤ ਸਿੰਘ ਮਾਨ ਜੀ ਰੰਗਲਾ ਪੰਜਾਬ ਬਣਾਉਣ ਦੇ ਨੇਕ ਉਪਰਾਲੇ ਦੇ ਨਾਲ ਲੱਗੇ ਹੋਏ ਨੇ। ਉੱਦਾਂ ਹੀ ਆਮ ਆਦਮੀ ਪਾਰਟੀ ਦੇ ਹਰ ਇੱਕ ਕੈਂਡੀਡੇਟ ਨੂੰ ਮੌਕਾ ਦਿਓ ਕਿ ਰੰਗਲਾ ਪੰਜਾਬ ਟੀਮ ਦੇ ਵਿੱਚ ਅਸੀਂ ਵੀ ਸ਼ਾਮਲ ਹੋਈਏ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ 'ਚ ਅਸੀਂ ਵੀ ਆਪਣਾ ਯੋਗਦਾਨ ਪਾ ਸਕੀਏ। ਧੰਨਵਾਦ ਜੀ।